ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕੀ ਹਾਲ ਚਾਲ ਆ? ਉਮੀਦ ਕਰਦੇ ਆ ਸਭ ਵਧੀਆ ਹੀ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ ਜੀ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਬਾਕੀ ਆਪਣੇ YouTube channel ਤੇ ਸਵਾਗਤ ਆ ਤੁਹਾਡਾ ਸਾਰਿਆਂ ਦਾ Grewal vlogs channel ਤੇ ਜੀ। ਤੇ ਅੱਜ ਆਪਾਂ ਕਾਸ ਤੇ ਵੀਡੀਓ ਲੈ ਕੇ ਆਏ ਆ, ਤੁਹਾਨੂੰ ਥੰਬਨੇਲ ਤੇ ਟਾਈਟਲ ਤੋਂ ਪਤਾ ਲੱਗ ਹੀ ਗਿਆ ਹੋਊਗਾ। ਤੇ ਆਪਾਂ ਅੱਜ ਸਿੰਪਲ ਕੁੜਤੀ ਦਾ ਨਾਪ, ਜਿੱਦਾਂ ਭੈਣਾਂ ਨੂੰ ਨਹੀਂ ਕਈ ਵਾਰ ਪਤਾ ਲੱਗਦਾ, ਆਪਾਂ ਨਾਪ ਦਾ ਐਸਟੀਮੇਟ ਆਪਾਂ ਕਿੱਦਾਂ ਸਾਰਾ ਕਾਪੀ ਤੇ ਲਿਖਣਾ ਵਾ ਉਹ ਦੱਸਿਆ ਵਾ। ਤੇ ਜਲਦ ਆਪਾਂ ਸਿੰਪਲ ਸੂਟ ਦੀ ਕਟਿੰਗ ਤੇ ਸਟਿਚਿੰਗ ਵੀ ਦੱਸਾਂਗੇ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਐਂਡ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਆਪਾਂ ਹੁਣ ਵਧੀਆ ਵਧੀਆ ਕੰਟੈਂਟ ਤੇ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਆਪਾਂ ਹੁਣ ਬੁਟੀਕ ਤੇ ਜਿੱਦਾਂ ਜਾ ਨਹੀਂ ਹੁੰਦਾ, ਹੁਣ ਆਪਾਂ ਘਰੇ ਸਟਿਚਿੰਗ ਵਗੈਰਾ ਕਰਿਆ ਕਰਾਂਗੇ। ਗਰਮੀ ਵਾਲੇ ਸੂਟ ਸਟਿਚਿੰਗ ਲਈ ਕਾਫੀ ਇਕੱਠੇ ਹੋਏ ਪਏ ਨੇ ਤੇ ਆਪਦੇ ਵੀ ਹਜੇ ਬਣਾਉਣ ਵਾਲੇ ਪਏ ਨੇ, ਤੇ ਆਪਾਂ ਵੀਡੀਓ ਵਧੀਆ ਵਧੀਆ ਲੈ ਕੇ ਆਉਂਦੇ ਰਵਾਂਗੇ। ਤੇ ਬਾਕੀ ਚਲੋ ਜੀ, ਦੇਖੋ ਵੀਡੀਓ ਆਪਣੀ, ਤੇ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਲੰਬਾਈ ਹੈਗੀ ਆ ਜੀ ਚੁਤਾਲੀ, ਪੌਣੇ ਚੁਤਾਲੀ ਇੰਚ ਤਿਆਰ ਆ। ਕਾਟਨ ਦਾ ਸੂਟ ਆ, ਥੋੜਾ ਮੋਟਾ ਵਾਲਾ ਵੀ ਪਏ ਹੋਏ ਨੇ, ਤੇ ਆਪਾਂ ਚੁਤਾਲੀ ਤਿਆਰ ਰੱਖਾਂਗੇ। ਤੇ ਆਪਾਂ ਕਾਪੀ ਤੇ ਨੋਟ ਕਰ ਲਾਂਗੇ ਜੀ ਚੁਤਾਲੀ ਇੰਚ। ਤੇ ਕਟਿੰਗ ਟਾਈਮ ਆਪਾਂ ਤਿੰਨ ਵਿੱਚ ਪਲੱਸ ਕਰਾਂਗੇ, ਤਿੰਨ ਇੰਚ। ਤੇ ਹੁਣ ਆਪਾਂ ਦੇਖਾਂਗੇ ਜੀ ਘੇਰਾ। ਘੇਰਾ ਆਪਾਂ ਇੱਥੋਂ ਫੜ ਕੇ ਤੇ ਨਾਪ ਲੈਣਾ ਵਾ। ਘੇਰਾ ਹੈਗਾ ਜੀ ਇੱਕੀ ਇੰਚ, ਇੱਕੀ ਇੰਚ ਆਪਾਂ ਲੈ ਕੇ ਲੈਣਾ ਵਾ। ਤੇ ਢਾਈ ਇੰਚ ਵਿੱਚ ਪਲੱਸ ਕਰਾਂਗੇ ਕਟਿੰਗ ਟਾਈਮ, ਢਾਈ ਇੱਕ ਸਾਈਡ ਤੋਂ, ਢਾਈ ਇੱਕ ਸਾਈਡ ਤੋਂ। ਤੇ ਹੁਣ ਆਪਾਂ ਦੇਖਦੇ ਹਾਂ ਜੀ ਤੀਰਾ। ਤੀਰਾ ਆਪਾਂ ਇਹਨਾਂ ਜਗ੍ਹਾ ਤੋਂ ਇੱਥੋਂ ਪੂਰਾ ਸਹੀ ਰੱਖ ਕੇ ਗਲੇ ਤੋਂ ਤੀਰਾ ਆਪਾਂ ਲੈ ਕੇ ਲੈਣਾ ਵਾ। ਦੇਖ ਸਕਦੇ ਹੋ ਤੁਸੀਂ ਇਦਾਂ ਤੀਰਾ ਤਿਆਰ ਹੈਗਾ ਵਾ ਜੀ ਬਾਰਾਂ ਇੰਚ। ਤੇ ਹੁਣ ਆਪਾਂ ਦੇਖਾਂਗੇ ਜੀ ਮੋਢਾ ਵੀ ਕਿੰਨੇ ਇੰਚ ਆ ਮੋਢਾ। ਦੇਖ ਸਕਦੇ ਹੋ ਤੁਸੀਂ, ਆਪਾਂ ਉੱਪਰੋਂ ਤੀਰੇ ਵਾਲੇ ਤੋਂ ਲਾ ਕੇ ਮੋਢਾ ਦੇਖਣਾ ਵਾ। ਮੋਢਾ ਹੈਗਾ ਪੌਣੇ ਨੌ ਇੰਚ ਜੀ। ਤੇ ਹੁਣ ਆਪਾਂ ਦੇਖਾਂਗੇ ਜੀ ਬਾਂਹ ਦੀ ਲੰਬਾਈ। ਬਾਂਹ ਦੀ ਲੰਬਾਈ ਸਾਢੇ ਪੰਦਰਾਂ ਇੰਚ ਤਿਆਰ ਆ, ਤੇ ਆਪਾਂ ਐਕਸਟਰਾ ਰੱਖਾਂਗੇ ਜਿੰਨੀ ਫੋਲਡ ਕਰਨੀ ਆ। ਸਾਢੇ ਪੰਦਰਾਂ ਤਿਆਰ ਆ ਤੇ ਸਾਢੇ ਪੰਜ ਮੋਹਰੀ ਆ। ਮੋਹਰੀ ਆਪਾਂ ਇੱਥੋਂ ਇਦਾਂ ਦੇਖਣੀ ਆ।
ਤੇ ਹੁਣ ਆਪਾਂ ਦੇਖਾਂਗੇ ਜੀ ਬੱਖੀ ਦੀ ਸਿਲਾਈ ਜਿਹੜੀ ਆਹ ਵਾਲੀ ਮਾਰੀ ਹੋਈ ਹੁੰਦੀ ਆ, ਇਹ ਆਪਾਂ ਲਿਖਾਂਗੇ। ਇਹ ਹੈਗੀ ਸਾਢੇ ਚੌਦਾਂ ਇੰਚ ਜੀ। ਤੇ ਹੁਣ ਆਪਾਂ ਦੇਖਾਂਗੇ ਜੀ ਨਾਪ ਫਿਟਿੰਗ ਦਾ। ਸਾਰਿਆਂ ਤੋਂ ਪਹਿਲਾਂ ਆਪਾਂ ਬ੍ਰੈਸਟ ਕੋਲੋਂ ਦੇਖਣਾ ਵਾ। ਵੀਹ ਇੰਚ। ਹੁਣ ਆਪਾਂ ਦੇਖਾਂਗੇ ਜੀ ਕਮਰ ਦਾ ਨਾਪ। ਕਮਰ ਹੈਗੀ ਅਠਾਰਾਂ ਇੰਚ ਤਿਆਰ। ਤੇ ਹੁਣ ਆਪਾਂ ਹਿੱਪ ਦੇਖਦੇ ਹਾਂ ਜੀ। ਹਿੱਪ ਹੈਗੀ ਹੈ ਜੀ ਬਾਈ ਇੰਚ। ਘੇਰਾ ਹੈਗਾ ਵਾ ਇੱਕੀ ਇੰਚ, ਹਿੱਪ ਹੈਗੀ ਆ ਬਾਈ ਇੰਚ। ਤੇ ਹੁਣ ਆਪਾਂ ਪਲੇਟਾਂ ਦੇਖਾਂਗੇ ਜੀ, ਜਿਨ੍ਹਾਂ ਨੂੰ ਪਲੋਈਆਂ ਕਹਿ ਦਿੰਦੇ ਨੇ। ਤੇ ਆਪਾਂ ਹੁਣ ਪਲੇਟਾਂ ਦਾ ਨਾਪ ਲੈਂਦੇ ਆ ਵੀ ਕਿੰਨੇ ਇੰਚ ਤੇ ਪਾਈਆਂ ਹੋਈਆਂ ਵਾ। ਪਲੇਟਾਂ ਗਿਆਰਾਂ ਇੰਚ ਤੇ ਪਈਆਂ ਹੋਈਆਂ ਨੇ ਜੀ। ਤੇ ਪਲੇਟਾਂ ਦਾ ਸੰਨ ਜਿਹੜਾ ਆਪਾਂ ਉਹ ਦੇਖਣਾ ਵਾ ਵੀ ਕਿੰਨੀ ਦੂਰੀ ਤੇ ਆ, ਉਹ ਹੈਗਾ ਵਾ ਸੱਤ ਇੰਚ ਜੀ। ਤੇ ਹੁਣ ਆਪਾਂ ਗਲਾ ਦੇਖਾਂਗੇ, ਗਲੇ ਦਾ ਨਾਪ ਸਾਢੇ ਸੱਤ ਇੰਚ। ਆਪਾਂ ਪਿਛਲਾ ਗਲਾ ਦੇਖਾਂਗੇ। ਪਿਛਲਾ ਗਲਾ ਡੀਪ ਅਪ ਜ਼ਿਆਦਾ ਨੌ ਇੰਚ ਰੱਖਾਂਗੇ ਜੀ। ਲਓ ਜੀ, ਇਹ ਹੋ ਗਿਆ ਆਪਣਾ ਕੁੜਤੀ ਦਾ ਨਾਪ। ਤੇ ਇਹਦਾ ਆਪਾਂ ਇਥੋਂ ਫਰੰਟ ਜਿਹੜਾ ਹੁੰਦਾ ਵਾ ਗਲੇ ਕੋਲੋਂ, ਇਹ ਆਪਾਂ ਫਰੰਟ ਦੇਖਾਂਗੇ ਵੀ ਜਿੱਥੇ ਆਪਣੀ ਪਲੇਟ ਪਈ ਹੋਈ ਹੁੰਦੀ ਆ ਮੋਢੇ ਵਾਲੀ, ਇੱਥੋਂ ਆਪਾਂ ਨਾਪ ਲਵਾਂਗੇ, ਫਰੰਟ ਲਿਖਾਂਗੇ ਇਹਦੇ ਤੇ। ਤੇ ਫਰੰਟ ਹੈਗਾ ਵਾ ਜੀ ਸਾਢੇ ਚੌਦਾਂ ਇੰਚ। ਲਓ ਜੀ, ਇਹ ਹੋ ਗਿਆ ਕੁੜਤੀ ਦਾ ਨਾਪ। ਤੇ ਸਲਵਾਰ ਦਾ ਤਾਂ ਨਾਰਮਲੀ ਪਤਾ ਹੀ ਆ ਤੁਹਾਨੂੰ ਵੀ ਲੰਬਾਈ, ਉਹ ਵੀ ਆਪਾਂ ਦੱਸ ਦਵਾਂਗੇ ਤੁਹਾਨੂੰ। ਵੈਸੇ ਤਾਂ ਲੰਬਾਈ, ਮੂਰੀ ਤੇ ਆਸਣ ਹੀ ਹੁੰਦਾ ਵਾ ਉਹਦਾ ਤਾਂ, ਤੇ ਬੈਲਟ ਬਸ ਕੁੜਤੀ ਦੇ ਨਾਪ ਦਾ ਹੀ ਜ਼ਿਆਦਾ ਹੁੰਦਾ ਵਾ ਐਸਟੀਮੇਟ ਵੀ ਸਹੀ ਹੋਵੇ ਤੇ ਵਧੀਆ ਸਾਰਾ ਕੁਝ ਕਟਿੰਗ ਵਗੈਰਾ ਵਧੀਆ ਹੋ ਜਾਂਦੀ ਆ। ਤੇ ਆਪਾਂ ਸਿੰਪਲ ਸੂਟ ਦੀ ਤੁਹਾਨੂੰ ਕਟਿੰਗ ਦੀ ਵੀਡੀਓ ਵੀ ਜਲਦ ਲੈ ਕੇ ਆਵਾਂਗੇ ਜੀ।
ਹਾਂਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਅੱਗੇ ਤੋਂ ਵੀਡੀਓ ਆਪਾਂ ਵਧੀਆ ਵਧੀਆ ਲੈ ਕੇ ਤੁਹਾਡੇ ਲਈ ਆਉਂਦੇ ਰਵਾਂਗੇ ਤੇ ਸਿੰਪਲ ਸੂਟ ਦੀ ਕਟਿੰਗ ਵੀ ਆਪਾਂ ਜਲਦ ਵੀਡੀਓ ਲੈ ਕੇ ਆਵਾਂਗੇ ਤੇ ਬਾਕੀ ਆਪਾਂ ਵਧੀਆ ਵਧੀਆ ਵੀਡੀਓ ਲਿਆਉਣ ਦੀ ਕੋਸ਼ਿਸ਼ ਕਰਦੇ ਰਵਾਂਗੇ। ਥੋੜੀ ਜਿਹੀ ਪ੍ਰੋਬਲਮ ਹੋਣ ਦੇ ਕਰਕੇ ਬਲੌਗ ਕੰਟੀਨਿਊ ਨਹੀਂ ਰੱਖੇ ਗਏ ਆਪਣੇ, ਡੇਲੀ ਜੋ ਬਲੌਗ ਆਪਾਂ ਪਾਉਂਦੇ ਸੀਗੇ, ਤੇ ਤਾਂ ਕਰਕੇ ਇਦਾਂ ਹੋ ਗਿਆ ਜੀ। ਕਿ ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਪਿਆਰ ਦਿਆ ਕਰੋ ਜੀ ਆਪਣੀਆਂ ਵੀਡੀਓ ਨੂੰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿੱਦਾਂ ਦੀਆਂ ਲੱਗਦੀਆਂ ਨੇ ਆਪਣੀਆਂ ਵੀਡੀਓਜ਼ ਤੁਹਾਨੂੰ। ਤੇ ਚਲੋ ਠੀਕ ਆ ਜੀ, ਜਲਦ ਲੈ ਕੇ ਆਵਾਂਗੇ ਤੁਹਾਡੇ ਲਈ ਨਿਊ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਜੀ।